ਲਾਈਵ ਨਹੀਂ ਹੁੰਦੀ, ਲਾਈਵ ਹੁੰਦੀ ਹੈ। ਸੰਭਾਵ ਦੀ ਗੇਮ ਹੈ ਜੀ, ਲਾਈਵ ਦਾ ਕੋਈ ਪਤਾ ਨਹੀਂ।
ਮੈਂ ਫੋਨ ਨਹੀਂ ਨਾ ਲੈ ਕੇ ਆਇਆ।
ਰਸ਼ ਬੜਾ ਹੋ ਗਿਆ। ਸੋ ਇਹ ਸ਼ਸਤਰਾਂ ਦੇ ਦਰਸ਼ਨ ਜਿਹੜੇ ਸੰਗਤਾਂ ਵਾਸਤੇ ਖੁੱਲੇ ਦਰਸ਼ਨ ਕਰਵਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਕਿਰਪਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਤੇਗੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਛੋਟੀ ਕਿਰਪਾਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ, ਤੀਰ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦਾ ਤੇ ਹੋਰ ਵੀ ਜਿਹੜੇ ਸ਼ਸਤਰ ਨੇ, ਜਿਵੇਂ ਤਲਵਾਰ ਹੈ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ, ਕਿਰਪਾਨ ਹੈ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ, ਸ਼੍ਰੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ। ਇਹ ਸਾਰੇ ਸ਼ਸਤਰ ਨੇ ਜਿਹੜੇ Assam ਤੋਂ ਇੰਨੀ ਦੂਰੋਂ ਮਤਲਬ ਨਗਰ ਕੀਰਤਨ ਲੈ ਕੇ ਆ ਰਹੇ ਨੇ। ਨਗਰ ਕੀਰਤਨ ਦੇ ਰੂਪ ਦੇ ਵਿੱਚ ਜਿਹੜਾ ਸੰਗਤਾਂ ਇਹਨਾਂ ਦੇ ਦਰਸ਼ਨ ਕਰ ਰਹੀਆਂ ਨੇ ਤੇ ਸੰਗਤਾਂ ਨੂੰ ਇਹ ਨਿਹਾਲ ਕੀਤਾ ਜਾ ਰਿਹਾ। ਖੁੱਲੇ ਦਰਸ਼ਨ ਦੀਦਾਰੇ ਜਿਹੜੇ ਨੇ ਸੰਗਤਾਂ ਨੂੰ ਇਹਦੇ ਸ਼ਸਤਰਾਂ ਦੇ ਔਰ ਗੁਰੂ ਸਾਹਿਬ ਦੇ ਨਗਰ ਕੀਰਤਨ ਦੇ ਮਿਲ ਰਹੇ ਨੇ। ਦੇਖ ਸਕਦੇ ਹੋ, ਕਿਉਂਕਿ ਇਹ ਨਗਰ ਕੀਰਤਨ ਬਹੁਤ ਦੂਰੋਂ ਚੱਲ ਕੇ ਆਇਆ ਹੈ, ਸੋ ਵੱਖ-ਵੱਖ ਪੜਾਵਾਂ ਤੇ ਇਹ ਰੁਕਿਆ ਨਗਰ ਕੀਰਤਨ ਤੇ ਸੰਗਤਾਂ ਦਾ ਪਿਆਰ ਜਿਹੜਾ ਇੱਥੇ ਮਿਲਦਾ ਰਿਹਾ।
ਅੱਗੇ ਜਾਣ ਦਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਥੋੜਾ ਪਿੱਛੇ।
ਆਇਓ, ਆਇਓ, ਆਇਓ। ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਉਸ ਦੇ ਬਾਬਤ ਹੀ Ludhiana ਸ਼ਹਿਰ ਦੇ ਵਿੱਚ ਵੱਖ-ਵੱਖ ਸਥਾਨਾਂ ਤੋਂ ਇੱਕ ਨਗਰ ਕੀਰਤਨ ਬਹੁਤ ਸੋਹਣਾ ਨਿਕਾਲਿਆ ਜਾ ਰਿਹਾ, ਜਿਹੜਾ ਕਿ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦਾ ਹੋਇਆ ਲੰਘ ਰਿਹਾ ਤੇ ਗੁਰੂ ਦੀ ਸੰਗਤ ਨੂੰ ਨਿਹਾਲ ਕਰਦਾ ਹੋਇਆ ਜਾ ਰਿਹਾ। ਗੱਲਬਾਤ ਕਰਦੇ ਹਾਂ ਸੰਗਤਾਂ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਨਗਰ ਕੀਰਤਨ ਕੱਢਿਆ ਜਾ ਰਿਹਾ, ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਹੈ ਤੇ ਨਾਲ ਹੋਰ ਸ਼ਹੀਦਾਂ ਨੂੰ ਸਮਰਪਿਤ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਨਗਰ ਕੀਰਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੱਢਿਆ ਜਾ ਰਿਹਾ, ਜੋ Assam ਦੀ ਧਰਤੀ ਤੋਂ ਸ਼ੁਰੂ ਹੋ ਕੇ ਹਿੰਦੁਸਤਾਨ ਦੇ 22 ਸਟੇਟਾਂ ਵਿੱਚ ਦੀ ਲੰਘ ਕੇ ਇਸ ਵੇਲੇ ਪੰਜਾਬ ਦੇ Ludhiana ਜ਼ਿਲ੍ਹੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈ। ਸੰਗਤਾਂ ਵੱਲੋਂ ਬਹੁਤ ਭਾਰੀ ਉਤਸ਼ਾਹ ਨਾਲ ਇਹਦਾ ਸਵਾਗਤ ਕੀਤਾ ਗਿਆ। ਥਾਂ ਥਾਂ ਤੇ ਚਾਹ ਪਾਣੀ ਦੇ, ਮਿੱਠੇ ਦੇ ਇਹ ਲੰਗਰ ਲਾ ਕੇ ਸੰਗਤਾਂ ਜਿਹੜੀਆਂ ਇਹ ਨਗਰ ਕੀਰਤਨ ਨਾਲ ਆਈਆਂ ਸੰਗਤਾਂ ਨੂੰ ਤਾਂ ਵਰਤਾ ਰਹੀਆਂ। ਅਸੀਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪ੍ਰਬੰਧਕ ਵੱਲੋਂ।
ਇਹ ਨਗਰ ਕੀਰਤਨ Assam ਤੋਂ ਲਗਾਤਾਰ ਆ ਰਿਹਾ ਤੇ ਵੱਖ-ਵੱਖ ਥਾਵਾਂ ਤੇ ਲੋਕ ਜਿਹੜੇ ਪੜਾਅ ਸੀਗੇ, ਉਹਨਾਂ 'ਚ ਲੋਕਾਂ 'ਚ ਕਿੰਨਾ ਕੁ ਪਿਆਰ ਤੇ ਸ਼ਰਧਾ ਭਾਵ ਦੇਖਣ ਨੂੰ ਮਿਲਿਆ?
ਇਹ ਪੰਜਾਬ ਦੇ ਵਿੱਚ ਤਾਂ ਉਤਸ਼ਾਹ ਹੋਣੇ ਸੀ, ਕਿਉਂਕਿ ਇਹ ਸਿੱਖ ਕਮਿਊਨਿਟੀ ਹੈ। ਬਾਹਰਲੀਆਂ ਸਟੇਟਾਂ ਦੇ ਵਿੱਚ ਹੀ ਪੰਜਾਬ ਦੇ ਨਾਲੋਂ ਵੱਧ ਹੁੰਗਾਰਾ ਮਿਲਿਆ ਸਾਨੂੰ। ਅਸੀਂ ਪੰਜਾਬ ਨਾਲੋਂ ਮਹਿਸੂਸ ਕਰਦੇ ਹਾਂ ਕਿ ਬਾਹਰਲੀਆਂ ਸਟੇਟਾਂ ਵਿੱਚ ਵੀ ਇਕੱਲੇ ਸਿੱਖ ਭਾਈਚਾਰੇ ਨਹੀਂ, ਹੋਰ ਵੀ ਭਾਈਚਾਰੇ ਨੇ ਸਾਡੇ ਨਗਰ ਕੀਰਤਨ ਦਾ ਬਹੁਤ ਭਰਵਾਂ ਸਵਾਗਤ ਕੀਤਾ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਇਹ ਨਗਰ ਕੀਰਤਨ ਹੁਣ ਹੋਰ ਕਿਹੜੇ-ਕਿਹੜੇ ਥਾਵਾਂ ਤੋਂ ਹੁੰਦਾ ਹੋਇਆ ਜਾਏਗਾ Ludhiana?
ਅੱਜ ਇਹ ਸ਼ਾਮ ਨੂੰ ਆਲਮਗੀਰ ਸਾਹਿਬ ਪੜਾਅ ਕਰੇਗਾ, ਕੱਲ੍ਹ ਨੂੰ ਵੱਖ-ਵੱਖ ਪਿੰਡਾਂ ਵਿੱਚ ਦੀ, ਕਸਬਿਆਂ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਰਾਏਕੋਟ ਸਾਹਿਬ ਦੀ ਉਹਦੀ ਕੱਲ੍ਹ ਨੂੰ ਇਹਦੀ ਵਿਸ਼ਰਾਮ ਕਰੂਗਾ ਤੇ ਰਾਏਕੋਟ ਤੋਂ ਦੋ ਚਾਰ ਹੋਰ ਪੜਾਅ ਤੇ 23 ਤਰੀਕ ਦੀ ਸ਼ਾਮ ਨੂੰ ਇਹ ਗੁਰੂ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਦੀ ਸਮਾਪਤੀ ਹੋਵੇਗੀ।
ਫਤਿਹ ਜੀ।
ਕਿਵੇਂ ਦੇਖਦੇ ਹੋ?
ਤੇਗ ਬਹਾਦਰ ਹਿੰਦ ਦੀ ਚਾਦਰ ਦਾ ਨਗਰ ਕੀਰਤਨ ਆ ਰਿਹਾ 350 ਸਾਲਾ। ਪੂਰੇ ਵਿਸ਼ਵ ਦੇ ਅੰਦਰ ਮਹਾਰਾਜ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ। ਗੁਰੂ ਤੇਗ ਬਹਾਦਰ ਜੀ ਨੇ ਪੂਰੇ ਸੰਸਾਰ ਦੇ ਅੰਦਰ, ਪੂਰਾ ਸੰਸਾਰ ਦੇਖ ਲਓ, ਇਹੋ ਜਿਹੀ ਕੁਰਬਾਨੀ ਨਹੀਂ ਕਿਤੇ ਦੇਖਣ ਨੂੰ ਮਿਲੂਗੀ। ਇਹ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਆ। ਹਿੰਦ ਦੀ ਚਾਦਰ ਦਾ ਅੱਜ ਨਗਰ ਕੀਰਤਨ ਆ ਰਿਹਾ। ਅਸੀਂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾ ਕੇ ਆਸ਼ੀਰਵਾਦ ਲੈ ਰਹੇ ਹਾਂ। ਗੁਰੂ ਮਹਾਰਾਜ ਸਾਡੇ ਪੰਜਾਬ ਤੇ ਔਰ ਸਾਡੇ ਦੇਸ਼ ਦੇ ਉੱਤੇ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੇ। ਅਸੀਂ ਇਸੇ ਤਰ੍ਹਾਂ ਹੀ ਗੁਰੂ ਦਾ ਗੁਣਗਾਨ ਕਰਦੇ ਰਹੀਏ, ਗੁਰੂ ਚਰਨਾਂ 'ਚ ਹਾਜ਼ਰੀ ਭਰਦੇ ਰਹੀਏ।
ਗੁਰੂ ਤੇਗ ਬਹਾਦਰ ਜੀ ਦਾ ਜਿਵੇਂ ਆ ਨਗਰ ਕੀਰਤਨ Assam ਤੋਂ ਹੁੰਦਾ ਹੋਇਆ ਆਇਆ ਹੈ, ਵੱਖ-ਵੱਖ ਪੜਾਵਾਂ ਤੇ ਆਇਆ ਹੈ ਤੇ ਸੰਗਤਾਂ ਦਾ ਬਹੁਤ ਪਿਆਰ ਦੇਖਣ ਨੂੰ ਮਿਲ ਰਿਹਾ ਹੈ।
ਸਰਕਾਰ ਲੈਵਲ ਤੇ ਵੀ ਬਹੁਤ ਵੱਡਾ ਇਹ ਦਿਹਾੜਾ ਮਨਾਇਆ ਜਾ ਰਿਹਾ ਵਾ। ਸਰਕਾਰ ਵੀ ਆਪਣੇ ਵੱਲੋਂ, ਗੁਰਦੁਆਰਾ ਦੂਖਨਿਵਾਰਨ ਸਾਹਿਬ ਵੀ ਆ ਰਿਹਾ ਔਰ ਗੁਰੂ ਤੇਗ ਬਹਾਦਰ ਦੀ ਜਿਹੜੀ ਕੁਰਬਾਨੀ ਆ, ਪੂਰੇ ਵਿਸ਼ਵ ਦੇ ਅੰਦਰ ਕੋਈ ਇਦੂੰ ਵੱਡੀ ਕੁਰਬਾਨੀ ਨਹੀਂ ਕਿਤੇ ਦੇਖਣ ਨੂੰ ਮਿਲੂਗੀ। ਇਹ ਸੰਸਾਰਕ ਕੁਰਬਾਨੀ ਹੋਈ ਆ ਇਨਸਾਨੀਅਤ ਲਈ ਔਰ ਇਨਸਾਨੀਅਤ ਦਾ ਜੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖਣ। ਅਸੀਂ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਦੇ ਰਹੀਏ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜੇ ਦਾ ਨਗਰ ਕੀਰਤਨ ਪਟਨਾ ਸਾਹਿਬ ਤੋਂ ਚੱਲ ਕੇ ਤੇ Ludhiana ਸ਼ਹਿਰ 'ਚ ਆਇਆ ਤੇ ਅਸੀਂ ਸਾਰੇ ਉਹਨਾਂ ਦੇ ਚਰਨਾਂ 'ਚ ਸੀਸ ਝੁਕਾਉਂਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਨੂੰ ਵੀ ਇੰਨੀ ਸ਼ਕਤੀ ਦੇਈ ਵੀ ਉਹਨਾਂ ਦੇ ਦੱਸੇ ਹੋਏ ਰਸਤਿਆਂ 'ਤੇ ਚੱਲੀਏ, ਗਰੀਬ ਗੁਰਬੇ ਜਿਨ੍ਹਾਂ ਨੂੰ ਲੋੜਵੰਦ ਆ ਉਹਨਾਂ ਦੀ ਸੇਵਾ ਕਰੀਏ ਤੇ ਸ਼ਹਿਰ ਦੀ ਸੇਵਾ ਕਰੀਏ। ਇਹੀ ਸਾਨੂੰ ਮਤਲਬ ਬੇਨਤੀ ਹੈ ਗੁਰੂ ਅੱਗੇ ਵੀ ਸਾਡੇ ਤੇ ਐਂ ਆਸ਼ੀਰਵਾਦ ਬਣਾ ਕੇ ਰੱਖਿਓ। ਅਸੀਂ ਤਾਂ ਹੀ ਚੰਗੇ ਕੰਮ ਕਰਾਂਗੇ ਜੇ ਸਾਡੇ ਗੁਰੂ ਦੀ ਕਿਰਪਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਸਾਹਿਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਕਿ ਆ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਸੰਗਤਾਂ 'ਚ ਬਹੁਤ ਉਤਸ਼ਾਹ ਤੇ ਪਿਆਰ ਦੇਖਣ ਨੂੰ ਮਿਲ ਰਿਹਾ ਹੈ, ਤੁਸੀਂ ਕਿਵੇਂ ਦੇਖਦੇ ਹੋ?
ਇਹ ਜਿਹੜੇ ਦਿਹਾੜੇ ਆ ਨਾ ਜੀ, ਸਾਨੂੰ ਸਿੱਖ ਕੌਮ ਦੇ ਹਿੱਸੇ ਆਏ ਆ ਸ਼ਹਾਦਤਾਂ ਦੇ ਕੇ, ਜਿਹਦੇ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦੇ ਕੇ ਇੱਕ ਮਜਲੂਮਾਂ ਦੀ ਰਾਖੀ ਕੀਤੀ, ਇੱਕ ਹਿੰਦੂ ਕੌਮ ਦੀ ਰਾਖੀ ਕੀਤੀ ਜੋ ਸਾਡੇ ਨਾਲ ਹੁਣ ਤੁਰੇ ਫਿਰਦੇ ਆ, ਔਰ ਇੱਕ ਗਰੀਬ ਦੇ ਮਸੀਹਾ ਬਣੇ ਆ। ਇਸ ਕਰਕੇ ਜਿਹੜੇ ਦਿਨ ਦਿਹਾੜੇ ਸ਼ਹੀਦਾਂ ਦੇ ਗੁਰੂ ਮਹਾਰਾਜ ਦੇ ਮਨਾਉਣੇ ਚਾਹੀਦੇ ਆ, ਸਿੱਖ ਕੌਮ ਨੂੰ ਤਗੜੇ, ਹਰ ਕੌਮ ਨੂੰ ਤਗੜੇ ਹੋ ਕੇ ਮਨਾਉਣੇ ਚਾਹੀਦੇ ਆ। ਇਹਦੇ ਨਾਲ ਹੀ ਸਾਡੇ ਲੋਕਾਈ ਦੇ ਵਿੱਚ, ਸੰਸਾਰ ਦੇ ਵਿੱਚ ਸੰਦੇਸ਼ ਜਾਂਦਾ ਆ ਹੱਕ ਸੱਚ ਦੇ ਵਿੱਚ ਲੜਨ ਦਾ ਤੇ ਜ਼ੁਲਮ ਦਾ ਨਾਸ਼ ਕਰਨ ਲਈ ਸਾਨੂੰ ਖਲੋਣਾ ਚਾਹੀਦਾ ਹੈ
ਜੀ। ਇਹ ਗੁਰੂ ਸਾਹਿਬ ਦੇ ਸ਼ਸਤਰ ਵੀ ਦਿਖਾਏ ਜਾ ਰਹੇ ਨੇ, ਸ਼ਸਤਰਾਂ ਦੇ ਬਾਰੇ ਕੁਝ ਦੱਸੋਗੇ, ਚਾਨਣਾ ਪਾਉਂਗੇ?
ਇਹ ਜਿਹੜੇ ਸ਼ਾਸਤਰ ਨੇ, ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸੰਬੰਧਿਤ ਨੇ, ਜਿਹੜੇ ਕਿ ਵੱਖ-ਵੱਖ ਸਮੇਂ ਤੇ ਜਿਸ ਤਰ੍ਹਾਂ ਕਿਰਪਾਨ, ਕਿਰਪਾਇਨ, ਗੁਰੂ ਦੀ ਕਿਰਪਾ ਹੋਈ ਚੱਲੀ, ਜਿਹਦੇ ਨਾਲ ਲੋਕਾਈ ਦਾ, ਦੁਨੀਆ ਦਾ ਉਧਾਰ ਹੋਇਆ। ਇੱਕ ਤਲਵਾਰ ਹੁੰਦੀ ਆ ਜਿਹੜੀ ਕਿ ਕਿਸੇ ਜ਼ੁਲਮ ਦੇ ਨਾਲ ਟਾਕਰਾ ਕਰਨ ਲਈ ਵਰਤੀ ਜਾਂਦੀ ਆ। ਇਹ ਵੀ ਗੁਰੂ ਮਹਾਰਾਜ ਦੀ ਦੇਣ ਆ। ਇਹ ਸਾਡੇ ਕੋਲ ਨਿਸ਼ਾਨੀਆਂ ਹੈਗੀਆਂ। ਇਹ ਵੀ ਸੰਗਤਾਂ ਬੜਾ ਉਤਸ਼ਾਹ ਨਾਲ
ਖੁੱਲੇ ਦਰਸ਼ਨ ਦੀਦਾਰੇ ਕਰਵਾਏ ਜਾ ਰਹੇ ਨੇ।
ਹਾਂਜੀ,
ਖੁੱਲੇ ਦਰਸ਼ਨ ਦੀਦਾਰੇ ਸ਼ਸਤਰਾਂ ਦੇ ਕਰਵਾਏ ਜਾ ਰਹੇ ਨੇ।
ਹਾਂਜੀ, ਇਹ ਸੰਗਤਾਂ ਨੂੰ ਉਤਸ਼ਾਹ ਕਰਨ ਲਈ, ਸੰਗਤ ਨੂੰ ਜਾਣਕਾਰੀ ਦੇਣ ਲਈ ਖੁੱਲੇ ਦਰਸ਼ਨ ਦੀਦਾਰ ਕਰਾਏ ਜਾਂਦੇ। ਇਸੇ ਕਰਕੇ ਜਿਹੜੀ ਬੱਸ ਆ, ਇਹ ਸਪੈਸ਼ਲ ਸ਼ਸਤਰਾਂ ਵਾਲੀ ਗੱਡੀ ਨਾਲ ਲਾਈ ਗਈ ਆ। ਇਹਦੇ ਨਾਲ ਵੱਖ-ਵੱਖ ਸਟੇਟਾਂ ਦੇ ਵਿੱਚੋਂ, ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਵੱਖ-ਵੱਖ ਲੋਕਾਂ ਨੇ ਇਹਦੇ ਦਰਸ਼ਨ ਕੀਤੇ ਆ। ਇਹਦੇ ਨਾਲ ਸਾਨੂੰ ਖਲੋਣ ਦਾ, ਸਾਨੂੰ ਜ਼ੁਲਮ ਦੇ ਵਿਰੁੱਧ ਲੜਨ ਦਾ ਇੱਕ ਸੰਦੇਸ਼ ਮਿਲਦਾ ਹੈ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ Assam ਤੋਂ 21 ਅਗਸਤ ਨੂੰ ਆਰੰਭ ਹੋਇਆ ਸੀ, ਜਿਹੜਾ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੁੰਦਾ ਹੋਇਆ ਅੱਜ ਲੁਧਿਆਣੇ ਪਹੁੰਚਿਆ। ਬਹੁਤ ਹੁੰਮ ਹੁਮਾ ਕੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਰਹੀਆਂ। ਔਰ ਮੈਂ ਬੇਨਤੀ ਕਰਨਾ ਚਾਹੂੰਗਾ ਸਾਰੀਆਂ ਸੰਗਤਾਂ ਨੂੰ, ਇਹ ਅੱਜ ਰਾਤਰੀ ਦਾ ਜਿਹੜਾ ਵਿਸ਼ਰਾਮ ਆ, ਉਹ ਆਲਮਗੀਰ ਸਾਹਿਬ ਵਿਖੇ ਹੋਣਾ। ਤੇ ਸੋ ਸੰਗਤਾਂ ਸਵੇਰੇ ਆਲਮਗੀਰ ਸਾਹਿਬ ਤੋਂ ਨਗਰ ਕੀਰਤਨ ਨੇ ਚਾਲੇ ਪਾਣੇ ਆ। ਜਿਹੜੀਆਂ ਸੰਗਤਾਂ ਇੱਥੇ ਨਹੀਂ ਆ ਸਕੀਆਂ, ਉਹ ਆਲਮਗੀਰ ਸਾਹਿਬ ਵਿਖੇ ਆ ਕੇ ਦਰਸ਼ਨ ਕਰ ਸਕਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਇਉਂ ਕਹਿ ਸਕਦੇ ਹਾਂ ਕਿ ਸੰਗਤਾਂ ਦੇ ਰੂਬਰੂ ਹੋਏ ਨੇ ਨਗਰ ਕੀਰਤਨ ਦੇ ਮਾਧਿਅਮ ਰਾਹੀਂ। ਤਾਂ ਤੁਸੀਂ ਦੇਖ ਸਕਦੇ ਹੋ, ਸੰਗਤਾਂ ਦੇ Assam ਤੋਂ ਇੰਨੀ ਦੂਰੋਂ ਚੱਲ ਕੇ ਇਹ ਨਗਰ ਕੀਰਤਨ ਆਇਆ ਹੈ ਤੇ Ludhiana ਸ਼ਹਿਰ ਦੇ ਵਿੱਚ ਇਹ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਜਾ ਰਿਹਾ ਹੈ। ਰਾਤ ਇਹਦਾ ਪੜਾਅ ਜਿਹੜਾ ਆਲਮਗੀਰ ਸਾਹਿਬ ਹੋਏਗਾ ਤੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਹ ਆਪਣੇ ਮੁਕਾਮ ਤੇ, ਯਾਨੀ ਕਿ 23 ਤਰੀਕ ਨੂੰ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਮੇਨ ਸਥਾਨ ਅਨੰਦਪੁਰ ਸਾਹਿਬ ਵਿਖੇ ਇਹ ਨਗਰ ਕੀਰਤਨ ਇਹਦਾ ਸਮਾਪਨ ਹੋਏਗਾ। ਸੋ ਤੁਸੀਂ ਕਿਵੇਂ ਦੇਖਦੇ ਹੋ ਕਿ ਗੁਰੂ ਸਾਹਿਬ ਕਿਸ ਤਰ੍ਹਾਂ ਆਪਣੇ ਭਗਤਾਂ ਨੂੰ ਦਰਸ਼ਨ ਦੇਣ ਲਈ ਖੁਦ ਆਪ ਚੱਲ ਕੇ ਆਉਂਦੇ ਨੇ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।